ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਫੇਰ ਇੱਕ ਬਹੁਤ ਸੋਹਣਾ ਲੋਕ ਗੀਤ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ। ਇਸ ਲੋਕ ਗੀਤ ਦੇ ਵਿੱਚ ਹੀਰ ਤੇ ਉਸ ਦੀ ਨਣਦ ਦੀ ਆਪਸੀ ਵਾਰਤਾਲਾਪ ਚੱਲਦੀ ਆ ਤੇ ਇਹ ਲੋਕ ਗੀਤ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਨ ਵਾਲਾ, ਤਦ ਹੀ ਤੁਹਾਨੂੰ ਉਹਨਾਂ ਦੀ ਆਪਸੀ ਵਾਰਤਾਲਾਪ ਸਮਝ ਆਵੇਗੀ। ਆਜੋ ਆਪਾਂ ਰਲ ਮਿਲ ਕੇ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਅੰਬਾਂ ਤੇ ਤੂਤਾਂ ਦੀ ਠੰਡੀ ਠੰਡੀ ਛਾਂ ਛਾਂ ਨੀ, ਬਾਲਾ ਪਰਦੇਸੀ ਜੋਗੀਆ ਲੱਦੇ ਨੀ, ਬਾਲਾ ਪਰਦੇਸੀ ਜੋਗੀਆ ਲੱਦੇ। ਚੱਲ ਨੀ ਨਣਦੇ ਚੱਲ ਪਾਣੀ ਨੂੰ ਚੱਲੀਏ, ਪਾਣੀ ਦੇ ਪੱਜ ਜੋਗੀ ਦੇਖੀਏ ਨੀ, ਪਾਣੀ ਦੇ ਪੱਜ ਜੋਗੀ ਦੇਖੀਏ। ਕਿੱਥੇ ਤਾਂ ਰੱਖਾਂ ਭਾਬੋ ਡੋਲ ਡੋਲ ਨੀ, ਕਿੱਥੇ ਤਾਂ ਖੜ ਕੇ ਜੋਗੀ ਦੇਖੀਏ ਨੀ, ਕਿੱਥੇ ਤਾਂ ਖੜ ਕੇ ਜੋਗੀ ਦੇਖੀਏ। ਨੀਵੇਂ ਤਾਂ ਰੱਖਦੇ ਨਣਦੇ ਡੋਲ ਡੋਲ ਨੀ, ਉੱਚੇ ਤਾਂ ਚੜ੍ਹ ਕੇ ਜੋਗੀ ਦੇਖੀਏ ਨੀ, ਉੱਚੇ ਤਾਂ ਚੜ੍ਹ ਕੇ ਜੋਗੀ ਦੇਖੀਏ। ਇਸ ਜੋਗੀ ਦੇ ਲੰਮੇ ਲੰਮੇ ਕੇਸ ਕੇਸ ਨੀ, ਦਈਏ ਕਟੋਰੇ ਜੋਗੀ ਨਾਮ ਦੇ ਨੀ, ਦਈਏ ਕਟੋਰੇ ਜੋਗੀ ਨਾਮ ਦੇ। ਇਸ ਜੋਗੀ ਦੇ ਸੋਹਣੇ ਸੋਹਣੇ ਨੈਣ ਨੈਣ ਨੀ, ਸੁਰਮਾ ਸਲਾਈ ਜੋਗੀ ਪਾਂਵਦੇ ਨੀ, ਸੁਰਮਾ ਸਲਾਈ ਜੋਗੀ ਪਾਂਵਦੇ ਨੀ। ਇਸ ਜੋਗੀ ਦੇ ਸੋਹਣੇ ਸੋਹਣੇ ਹੱਥ ਹੱਥ ਨੀ, ਛਾਂਪਾਂ ਤੇ ਛੱਲੇ ਜੋਗੀ ਪਾਂਵਦੇ ਨੀ, ਛਾਂਪਾਂ ਤੇ ਛੱਲੇ ਜੋਗੀ ਪਾਂਵਦੇ। ਇਸ ਜੋਗੀ ਦੇ ਸੋਹਣੇ ਸੋਹਣੇ ਪੈਰ ਪੈਰ ਨੀ, ਚੰਦਨ ਦੇ ਪੌਏ ਜੋਗੀ ਪਾਂਵਦੇ ਨੀ, ਚੰਦਨ ਦੇ ਪੌਏ ਜੋਗੀ ਪਾਂਵਦੇ। ਇਸ ਜੋਗੀ ਦਾ ਤਖਤ ਹਜ਼ਾਰਾ ਦੇਸ ਦੇਸ ਨੀ, ਸਿਆਲਾਂ ਦੀ ਚੂਰੀ ਜੋਗੀ ਖਾਂਵਦੇ ਨੀ, ਸਿਆਲਾਂ ਦੀ ਚੂਰੀ ਜੋਗੀ ਖਾਂਵਦੇ। ਚੱਲ ਨੀ ਭਾਬੋ ਚੱਲ ਘਰ ਨੂੰ ਚੱਲੀਏ, ਸੱਸ ਸਦੇਂਦੀ ਨੂੰਹ ਆ ਕਰੇ ਨੀ, ਸੱਸ ਸਦੇਂਦੀ ਨੂੰਹ ਆ ਕਰੇ। ਸੱਸ ਨੂੰ ਨੂੰਹਾਂ ਨਣਦੇ ਹੋਰ ਹੋਰ ਨੀ, ਮੈਂ ਮਨ ਰੱਖਾਂ ਵਾਲੇ ਜੋਗੀ ਦਾ ਨੀ, ਮੈਂ ਮਨ ਰੱਖਾਂ ਵਾਲੇ ਜੋਗੀ ਦਾ। ਚੱਲ ਨੀ ਭਾਬੋ ਚੱਲ ਘਰ ਨੂੰ ਚੱਲੀਏ, ਵੀਰਾ ਸਦੇਂਦਾ ਨਾ ਜੋ ਕਰੇ ਨੀ, ਵੀਰਾ ਸਦੇਂਦਾ ਨਾ ਜੋ ਕਰੇ।
ਵੀਰੇ ਨੂੰ ਨਾਜੋ ਨਣਦੇ ਹੋਰ ਹੋਰ ਨੀ, ਮੈਂ ਮਨ ਰੱਖਾਂ ਵਾਲੇ ਜੋਗੀ ਦਾ ਨੀ, ਮੈਂ ਮਨ ਰੱਖਾਂ ਵਾਲੇ ਜੋਗੀ ਦਾ। ਚੱਲ ਵੇ ਜੋਗੀ ਕਿਸੇ ਦੇਸ ਦੇਸ ਵੇ, ਬਗਲੀ ਤੇ ਖੂੰਡਾ ਤੇਰਾ ਮੈਂ ਚੱਕਾਂ ਵੇ, ਬਗਲੀ ਤੇ ਖੂੰਡਾ ਤੇਰਾ ਮੈਂ ਚੱਕਾਂ। ਮਰ ਵੇ ਜੋਗੀ ਕਿਸੇ ਦੇਸ ਦੇਸ ਵੇ, ਤੈਂ ਮੇਰੀ ਚੰਚਲ ਭਾਬੋ ਮੋਹ ਲਈ ਵੇ, ਤੈਂ ਮੇਰੀ ਚੰਚਲ ਭਾਬੋ ਮੋਹ ਲਈ। ਜੋਗੀ ਦੀ ਥਾਂ ਤੇ ਮਰੇ ਕੋਈ ਹੋਰ ਹੋਰ ਨੀ, ਬਾਲਾ ਪਰਦੇਸੀ ਜੋਗੀ ਕਿਉਂ ਮਰੇ ਨੀ, ਬਾਲਾ ਪਰਦੇਸੀ ਜੋਗੀ ਕਿਉਂ ਮਰੇ। ਜੋਗੀ ਤਾਂ ਨਣਦੇ ਮੇਰੀ ਜਾਨ ਜਾਨ ਨੀ, ਤਖਤ ਹਜ਼ਾਰੇ ਜਾ ਕੇ ਮੈਂ ਵਸਾਂ ਨੀ, ਤਖਤ ਹਜ਼ਾਰੇ ਜਾ ਕੇ ਮੈਂ ਵਸਾਂ। ਅੰਬਾਂ ਤੇ ਤੂਤਾਂ ਦੀ ਠੰਡੀ ਠੰਡੀ ਛਾਂ ਛਾਂ ਨੀ, ਬਾਲਾ ਪਰਦੇਸੀ ਜੋਗੀਆ ਲੱਦੇ ਨੀ, ਬਾਲਾ ਪਰਦੇਸੀ ਜੋਗੀਆ ਲੱਦੇ।
ਧੰਨਵਾਦ।